ਮੈਂ ਕਿਹਾ ਜੀ ਉਹ ਇਸ ਤਰ੍ਹਾਂ ਕਿ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸਾਡੇ ਪੰਜਾਬ ਦੀ ਜਿਹੜੀ ਰਾਜਨੀਤਿਕ ਪਾਰਟੀ ਸੀ, ਸੂਬਾ ਪਾਰਟੀ, ਉਹਦੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅੰਦੋਲਨ ਸ਼ੁਰੂ ਕੀਤਾ ਔਰ ਉਹਦੇ ਵਿੱਚ ਉਹਦਾ ਨਾਂ ਰੱਖਿਆ ਧਰਮ ਯੁੱਧ ਤੇ ਉਹਦੇ ਵਿੱਚ ਜਿਹੜਾ ਆਧਾਰ ਮੰਨਿਆ ਅਨੰਦਪੁਰ ਪ੍ਰਸਤਾਵ ਨੂੰ। ਹੁਣ ਅਨੰਦਪੁਰ ਪ੍ਰਸਤਾਵ ਜਿਹੜਾ ਸੀ ਉਹ ਕੀ ਸੀ? ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਲਿਖਿਆ ਗਿਆ, ਉਹਦਾ ਨਾਂ ਰੱਖਤਾ ਅਨੰਦਪੁਰ ਪ੍ਰਸਤਾਵ। ਹੁਣ ਉਹ 'ਚ ਲਿਖਿਆ ਕੀ ਸੀ? ਉਹ 'ਚ ਲਿਖਿਆ ਸੀ ਕਿ ਕੇਂਦਰ ਸਰਕਾਰ ਆਪਣੇ ਕੋਲ ਜਿਹੜਾ ਹੈ ਉਹ ਆਰਮੀ, ਕਰੰਸੀ, ਵਿਦੇਸ਼ ਨੀਤੀ, ਰੇਲਵੇ ਤੇ ਡਾਕ ਰੱਖ ਕੇ ਤੇ ਬਾਕੀ ਜਿਹੜਾ ਹੈ ਉਹ ਬਾਕੀ ਸਾਰੇ ਅਧਿਕਾਰ ਉਹ ਸੂਬਿਆਂ ਨੂੰ ਦਿੱਤੇ ਜਾਣ। ਤੇ ਮੈਂ ਕਿਹਾ ਉਹ ਇਕੱਲੇ ਪੰਜਾਬ ਦੀ ਮੰਗ ਨਹੀਂ ਸੀ, ਉਹ ਪੂਰੇ ਦੇਸ਼ ਦੇ ਸੂਬਿਆਂ ਦੀ ਮੰਗ ਸੀ। ਲੇਕਿਨ ਸਾਡੀ ਇੱਕ ਬਦਕਿਸਮਤੀ ਕਿ ਉਸ ਟਾਈਮ ਤੇ ਸਾਡੀ ਜਿਹੜੀ ਰਾਜਨੀਤਿਕ ਪਾਰਟੀ ਜਿਹਨੇ ਇਹ ਅੰਦੋਲਨ ਸ਼ੁਰੂ ਕੀਤਾ, ਉਹਨੇ ਦੇਸ਼ ਦੇ ਬਾਕੀ ਸੂਬਿਆਂ ਦੇ ਲੋਕਾਂ ਨੂੰ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਸੀ, ਉਹਨਾਂ ਨੂੰ ਨਾਲ ਨਹੀਂ ਲਿਆ। ਉਹਦੇ ਬਾਰੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਫੇਰ ਕਿਤੇ ਮੌਕਾ ਮਿਲਿਆ ਤੇ ਵਿਸਤਾਰ ਨਾਲ ਗੱਲ ਕਰਾਂਗੇ ਵੀ ਉਹਦੇ ਪਿੱਛੇ ਕੀ ਸੋਚ ਸੀ, ਉਹਨਾਂ ਨੇ ਕਿਉਂ ਨਹੀਂ ਉਹਨਾਂ ਨੂੰ ਨਾਲ ਲਿਆ ਤੇ ਇਕੱਲਿਆਂ ਨੇ ਅੰਦੋਲਨ ਕਿਉਂ ਸ਼ੁਰੂ ਕੀਤਾ ਤੇ ਉਹਦਾ ਨਾਂ ਰੱਖਤਾ ਧਰਮ ਯੁੱਧ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੇ ਹਰ ਰੋਜ਼ ਗ੍ਰਿਫਤਾਰੀਆਂ ਦੇਣੀਆਂ ਸ਼ੁਰੂ ਕਰਤੀਆਂ। ਔਰ ਉਹਨਾਂ ਗ੍ਰਿਫਤਾਰੀਆਂ ਦੇ ਵਿੱਚ ਆ ਕੇ ਜਦੋਂ ਅੰਦੋਲਨ ਸ਼ੁਰੂ ਹੋਇਆ ਤੇ ਜੇਲ੍ਹਾਂ ਭਰ ਗਈਆਂ, ਸੈੱਲਾਂ ਭਰ ਗਏ, ਸਰਕਾਰ ਦੇ ਨੱਕ 'ਚ ਦਮ ਆ ਗਿਆ। ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਢਾਹ ਦਿੱਤਾ ਅਤੇ ਸਾਡੇ ਗੁਰਦੁਆਰਿਆਂ ਦੇ ਉੱਤੇ ਅਠੱਤੀ ਗੁਰਦੁਆਰੇ ਜਿਨ੍ਹਾਂ ਦੇ ਉੱਤੇ ਇਹ ਅਟੈਕ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਦੌਰ ਚੱਲਿਆ ਉਹ ਤੁਹਾਨੂੰ ਪਤਾ ਹੈ। ਤੇ ਉਹਦੇ ਬਦਲੇ ਵਿੱਚ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ, ਉਹਨਾਂ ਨੇ ਇਸ ਚੀਜ਼ ਦਾ ਬਦਲਾ ਲੈਣ ਵਾਸਤੇ ਜਿਹੜਾ ਸੀ ਉਹਨੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਦਾ ਕਤਲ ਕਰ ਦਿੱਤਾ। ਔਰ ਜਦੋਂ ਉਹਨਾਂ ਦੋਵਾਂ ਨੇ ਕਤਲ ਕਰ ਦਿੱਤਾ ਤੇ ਫਿਰ ਦੇਸ਼ ਦੇ ਵਿੱਚ ਪੂਰੀ ਸਿੱਖ ਕੌਮ ਨੂੰ ਜਿਹੜਾ ਸੀ ਉਹ ਨਿਸ਼ਾਨਾ ਬਣਾਇਆ ਗਿਆ। ਔਰ ਜੋ ਸਾਡਾ ਕਤਲੇਆਮ ਹੋਇਆ, ਸਾਡੀਆਂ ਧੀਆਂ ਭੈਣਾਂ ਦੀਆਂ ਲੁੱਟੀਆਂ, ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਗਟਰਾਂ 'ਚ ਸੁੱਟਿਆ ਗਿਆ। ਤੇ ਉਸ ਤੋਂ ਬਾਅਦ ਦੁਸ਼ਯੰਤ ਜੀ ਜਰਾ ਮੈਂ ਕਿਹਾ ਧਿਆਨ ਦਿਓ ਭਈ ਜਦੋਂ ਉੱਨੀ ਸੌ ਪਚਾਸੀ ਦੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੰਨਾ ਬਹੁਮਤ ਰਾਜੀਵ ਗਾਂਧੀ ਨੂੰ ਮਿਲਿਆ ਪਾਰਲੀਮੈਂਟ ਦੀਆਂ ਇਲੈਕਸ਼ਨਾਂ 'ਚ, ਓਨਾ ਨਾ ਤਾਂ ਬਹੁਮਤ ਉਹਦੀ ਮਾਤਾ ਨੂੰ ਮਿਲਿਆ ਸੀ ਤੇ ਨਾ ਹੀ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਕਾਂਗਰਸ ਪਾਰਟੀ ਨੂੰ ਮਿਲਿਆ ਸੀ। ਲੇਕਿਨ ਇਹਨੂੰ ਇੰਨਾ ਬਹੁਮਤ ਕਿਉਂ ਮਿਲਿਆ? ਉਹ ਇਸ ਕਰਕੇ ਮਿਲਿਆ ਕਿ ਦੇਸ਼ ਦੀਆਂ ਜਿੰਨੀਆਂ ਵੀ ਇਹ ਪਾਰਟੀਆਂ ਸੀ, ਰਾਜਨੀਤਿਕ ਲੋਕ ਸੀ, ਉਹਨਾਂ ਨੇ ਸਿੱਖਾਂ ਨੂੰ ਬਦਨਾਮ ਕੀਤਾ। ਤੇ ਇਹ ਐਲ ਕੇ ਅਡਵਾਨੀ ਵਰਗਿਆਂ ਨੇ ਵੀ ਆਪਣੀ ਕਿਤਾਬ ਦੇ ਵਿੱਚ ਲਿਖਿਆ, ਜਿਹੜੀ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਉਹ ਲਿਖਦਾ ਕਿ ਮੈਡਮ ਜਿਹੜੀ ਆ ਉਹ ਫੌਜੀ ਹਮਲਾ ਨਹੀਂ ਸੀ ਕਰਦੀ ਤੇ ਅਸੀਂ ਕਹਿ ਕੇ ਕਰਵਾਇਆ ਸੀ ਤੇ ਦੇਸ਼ ਤੇ ਹਿੰਦੂਤਵਾ ਦਾ ਪੱਤਾ ਖੇਡ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਤੇ ਇਹ ਵੋਟਾਂ ਪਾਈਆਂ, ਤਾਂ ਰਾਜੀਵ ਨੂੰ ਬਹੁਮਤ ਜਿਹੜਾ ਸੀ ਇੰਨਾ ਮਿਲਿਆ। ਤੇ ਅੱਜ ਉਸੇ ਹੀ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ ਮੋਦੀ ਜਿਹੜਾ ਉਹ ਸਾਨੂੰ ਬਦਨਾਮ ਕਰ ਰਿਹਾ ਹੈ।